ਪਹਿਲਾਂ ਤਾਂ ਇੱਥੇ ਵਿੜੰਗ ਆਇਆ, ਵਿੜੰਗ ਨੇ ਆਂਦਾ ਮੈਂ ਵੀ ਇਹੋ ਜਿਹੀ ਉੱਚੀ ਕਰ ਲੂੰਗਾ, ਤੁਹਾਡੇ ਪਾਣੀ ਨਹੀਂ ਖੜਦਾ। ਤੇ ਮਾਤਾ ਜਦੋਂ ਤੂੰ ਮਰ ਗਈ ਤੈਨੂੰ ਉਹ ਉਵੇਂ ਲੈ ਜਾਣਗੇ ਸੁੱਕੇ ਸੁੱਕੇ। ਉਹ ਹੁੰਦੀ ਤਾਂ ਜਲੂਸ ਪੂਰਾ ਕੱਢਦੀ ਉਹਦਾ। ਸਾਡੇ ਫੇਰ ਵੀ ਉਹੀ ਯਾਰ। ਤੀਜਾ ਦਿਨ ਜਦੋਂ ਤਾਂ ਹੁੰਦੀਆਂ ਵੋਟਾਂ ਉਹ ਤਾਂ ਪਾਣੀ ਸੁੱਕਾ, ਤੇ ਜਦੋਂ ਅਗਲੇ ਮੋੜ ਤੇ ਹੋਏ ਨਾ ਸਾਡੇ ਝੀਲਾ ਉੱਠਣਾ। ਪੰਜ ਸਾਲ ਦਾ ਵਿੜੰਗ ਕਰ ਗਿਆ, ਉਹਨੇ ਨੀ ਸਾਨੂੰ ਕੁਛ ਵਟਾਇਆ। ਝਾੜੂ ਵਾਲਾ ਆ ਗਿਆ, ਉਹਨੇ ਸਾਡੀ ਜਮਾਂ ਫੱਟੀ ਪੋਚਤੀ।
ਉਹਨੇ ਤਾਂ ਭੁੱਖੇ ਮਰਨ ਲਾਤੇ, ਝਾੜੂ ਵਾਲੇ ਨੇ ਤਾਂ ਭੁੱਖੇ ਹੀ ਮਰਨ ਲਾਤੇ ਭਾਈ।
ਹੈਂ, ਉਹਨੇ ਭੁੱਖੇ ਮਾਰਤੇ। ਹੈਂ, ਅੱਛਾ ਹੁਣ ਆਹ ਨਰਕਾ ਜਿਹੜਾ ਹੁਣ ਸਾਨੂੰ ਟੀਵੀ ਤੋਂ ਕੋਈ ਦਾ ਕੁਛ ਕਹਿੰਦਾ, ਕੋਈ ਕੁਛ ਕਹਿੰਦਾ।
ਇਹੋ ਜਿਹੀ ਆਈ ਹੈ ਸਰਕਾਰ।
ਤਿੰਨ ਤਾਂ ਬੁੜੀਆਂ ਡਿੱਗੀਆਂ ਤੋਂ ਜਾਪੇ ਵਾਲੀਆਂ।
ਸਾਡੇ ਰਿਸ਼ਤੇ ਹੁਣ ਹਟ ਗਏ ਇੱਥੇ।
ਹੈਂ, ਜਿਹੜਾ ਇੱਕ ਵਾਰੀ ਆ ਜਾਂਦਾ ਮੁੜ ਕੇ ਆਉਂਦਾ ਨਹੀਂ।
ਸਹੀ ਹੈ ਗੱਲ, ਸਹੀ ਆ।
ਹੈਂ, ਅੱਛਾ ਫੇਰ ਇੱਥੇ ਤਿੰਨ ਬੁੜੀਆਂ ਗਰਭ ਚ ਬੱਚੇ ਹੋਣ ਵਾਲੇ, ਉਹਨਾਂ ਦੇ ਬੱਚੇ ਖਰਾਬ ਹੋਇਆ, ਡਾਕਟਰ ਦੇ ਕੋਲੇ ਆਏ।
ਆ ਤਾਊ ਦਾ ਰਿਸ਼ਤਾ ਹੀ ਨਹੀਂ ਹੁੰਦਾ ਯਾਰ।
ਭਾਈ ਝਾੜੂ ਵਾਲੀ ਸਰਕਾਰ ਆਈ ਹੈ, ਜਿਹੜੀ ਕਣਕ ਮਿਲਦੀ ਸੀ ਉਹ ਵੀ ਬੰਦ ਕਰਤੀ।
ਹੈਂ,
ਪਹਿਲਾਂ ਪੰਦਰਾਂ, ਹਾਂ, ਤੇ ਹੁਣ ਪੰਜ ਪੰਜ ਕਿੱਲੋ ਆਉਣ ਲੱਗ ਗਈ ਤੇ ਉਹ ਵੀ ਕਣਕ ਬੰਦ ਕਰਤੀ।
ਤੇ ਸਾਡਾ ਕੱਖ ਨਹੀਂ ਕੀਤਾ। ਤੇ ਆ ਹੁਣ ਆ ਵੇਖ ਲਾ,
ਲੈ ਫਿਰ ਕੀ ਸਰਕਾਰ ਦਾ ਕਰੀਏ ਜੇ ਲੋਕ ਤਾਂ ਭੁੱਖੇ ਮਰੀ ਜਾਂਦੇ ਆ, ਗਰੀਬ ਆਦਮੀ ਤਾਂ।
ਤੇ ਹਾਨੀ ਸਾਨੂੰ ਸਾਨੂੰ ਇੱਥੇ ਖਿਲਾਰਤਾ ਇਹਨਾਂ ਨੇ।
ਇਹ ਹੁਣ ਰਿਸ਼ਤੇ ਰੁਸ਼ਤੇ ਹੋਏ ਨੂੰ ਕਿੰਨਾ ਕੁ ਚਿਰ ਹੋ ਗਿਆ ਫਿਰ?
ਹੁਣ ਦੱਸੋ।
ਮਾਇਆ ਦਾ ਰਿਸ਼ਤਾ ਹੁੰਦਾ ਹੀ ਨਹੀਂ ਇਸ ਗਲੀ ਚ। ਅਗਲਾ ਹੁੰਦਾ ਪਾਣੀ ਖੜਾ ਹੈ, ਇੱਥੇ ਰਿਸ਼ਤਾ ਨਹੀਂ ਕਰਦੇ।
ਹੁਣ ਕੁਆਰੇ ਕਿ ਕਹਿੰਦੇ ਛੜੇ ਕਿ
ਬਸ ਛੜੇ ਹੀ ਕਹਿੰਦੇ ਹੁਣ।
ਮਾ ਰਿਸ਼ਤੇਦਾਰ ਆਉਂਦੇ ਆ ਫਿਰ?
ਰਿਸ਼ਤੇਦਾਰ ਪਹਿਲਾਂ ਨਾ ਆਖ ਦਿੰਦੇ ਆ ਤੁਹਾਡੇ ਪਾਣੀ ਸੁੱਕ ਜੂਗਾ ਤਾਂ ਫੇਰ ਵਿਆਹ ਕਰਾਂਗੇ ਮੁੰਡੇ ਦਾ, ਤੇ ਨਹੀਂ ਨਹੀਂ ਕਰਦੇ।
ਹਾਂ, ਸੋ ਇਹ ਹਾਲ ਆ ਭਾਈ, ਕੀ ਕਰਕੇ ਨਾ ਜਵਾਕਾਂ ਨੂੰ ਰਿਸ਼ਤੇ ਹੁੰਦੇ ਇੱਥੇ, ਤੇ ਰਿਸ਼ਤੇ ਕੀ ਹੋਣੇ ਆ, ਬੰਦੇ ਜਿਹੜੇ ਬੁੜੇ ਆ ਵਿਚਾਰੇ ਉਹ ਵੀ ਤਾਂ ਚੱਲਣ ਨੂੰ ਤਿਆਰ ਆ। ਤੇ ਟੀਬੀ ਬਹੁਤ ਬਿਮਾਰੀ ਅਹ, ਭਿਆਨਕ ਤੌਰ ਤੇ ਫੈਲੀ ਆ।
ਇੱਥੇ ਸਾਡੇ ਮਰਗ ਹੋ ਗਈ,
ਆਉਣ ਵਾਲੇ ਟਾਈਮ ਦੇ ਵਿੱਚ ਡੀ- ਅਹ, ਡੇਂਗੂ ਹੋਣਾ, ਜੇ ਇੱਥੇ ਮਰਗ ਹੋ ਗਈ ਕੋਈ ਬੰਦਾ ਹੀ ਨਹੀਂ ਆਉਂਦਾ ਹੋਣਾ।
ਇੱਥੇ ਮਰਗ ਹੋ ਗਈ, ਇੱਕ ਬੰਦਾ ਮਰ ਗਿਆ ਤੇ ਤਿਲਕ ਤਿਲਕ ਕੇ ਇਹਨਾਂ ਨੇ ਮਸਾਂ ਲਾਸ਼ ਕੱਢ ਕੇ ਬਾਹਰ ਲੈ ਕੇ ਗਏ ਉਹ ਉੱਥੇ।
ਐਡਾ ਭੈੜਾ ਹਾਲ ਹੈ।
ਹਾਂ,
ਹੁਣ ਇਹ ਹੱਸਾਂ ਤੇ ਹੁਣ ਕੀ ਰੋਵਾਂ ਯਾਰ, ਕੀ ਤੂੰ ਵੀ ਦੱਸ ਦੇ ਛੋਟਾ, ਅਹ, ਕੀ ਕਹਿਣਾ ਚਾਹੇਂਗਾ, ਤੂੰ ਨੌਜਵਾਨ ਆ ਬਾਈ।
ਮੈਂ ਤਾਂ ਇਹੀ ਕਹਿਣਾ ਚਾਹੁੰਦਾ ਜੀ, ਗਲੀ ਸਾਡੀ ਬਣੇ ਤੇ ਆ ਵੋਟਾਂ ਜਦੋਂ ਵੋਟਾਂ ਸੀਗੀਆਂ ਜੀ, ਉਹ ਤਾਂ ਸੁੱਕੀ ਰਹੀ ਜਿੰਨਾ ਚਿਰ ਵੋਟਾਂ
ਸੀਵਰੇਜ ਉੱਚਾ ਹੋਵੇ,
ਇਹਦੀ ਜਨਾਨੀ ਤਾਂ ਉਹਦੀ ਭਾਈ ਬਿਮਾਰ ਪਈ ਆ, ਦੇਖੋ ਉਹ ਕਿਤੇ ਜਾ ਨਹੀਂ ਸਕਦਾ ਤੌਰ ਤੇ, ਉਸ ਨੂੰ ਵਿਚਾਰੇ ਨੂੰ ਸਾਲ ਹੋ ਗਿਆ ਮੰਜੇ 'ਚ ਪਈ ਨੂੰ।
ਪੈਣੀਆਂ ਸੀ। ਹਾਂ, ਤੇ ਜਿੱਦੇ ਵੋਟਾਂ ਪੈ ਗਈਆਂ ਜੀ, ਉਦੋਂ ਹੀ ਪਾਣੀ ਖੜ ਗਿਆ ਦੂਜੇ ਦਿਨ।
ਕਿਉਂ ਮਾਤਾ ਵੀ ਇਹਨਾਂ ਦੇ ਆਪਦੇ ਮਿਸੇ ਬਿਮਾਰ ਨੇ?
ਹਾਂ ਬਿਮਾਰ ਹੈ, ਜੇ ਉਹਦਾ ਹਾਲ ਵੇਖ ਤੂੰ ਜਾ ਕੇ ਇਹਨਾਂ ਦੇ ਘਰੇ ਕੀ ਹਾਲ ਹੈ ਉਹਦਾ।
ਅੱਛਾ, ਜੇ ਮੰਨ ਲਾ ਹੁਣ ਜਿਵੇਂ ਤੁਹਾਡੀ ਅਹ, ਮਿਸੇ ਬਿਮਾਰ ਨੇ, ਉਹਨੂੰ ਆਪਾਂ ਕਿ ਅਹ, ਜੇ ਰਾਤ ਅਹ, ਬਰਾਤੇ ਕਿਤੇ ਦ- ਰਾਤ ਕੀ ਦਿਨੇ ਵੀ ਯਾਰ ਕਿਤੇ ਜਾਣਾ ਪਏ, ਬੰਦਾ ਨਾ ਹੋ ਸਕਦਾ ਉਤਲਾ ਬਿਮਾਰ ਹੋ ਜਾਏ,
ਹਾਂਜੀ, ਬਾਹਲਾ ਬੁਰਾ ਹਾਲ
ਬਾਹਰ ਚ ਕਾਰ ਲਾਉਣੀ ਪੈਣੀ।
ਬਾਅਦ ਚ ਕਾਰ ਲਾਉਣੀ ਪੈਣੀ ਆ।
ਹੀ ਹੈ ਜੀ।
ਸੋ
ਤੇ ਘਰੇ ਕੋਈ ਪੈਸਾ ਨਾ ਹੋਵੇ ਤੇ ਗੱਡੀ ਤੋਂ ਬਿਨਾਂ ਉਹ ਜਾਂਦੇ ਤੁਰਿਆ ਨਹੀਂ ਜਾਂਦਾ।
ਸੋ ਇਹ ਹਾਲਾਤ ਆ ਭਾਈ gidderbaha ਹਲਕੇ ਦੇ।
ਰਿਸ਼ਤੇਦਾਰ ਘਰ ਭੁੱਲ ਜਾਵੇ, ਜਿਹੜੀ ਬਲਦੇਵ ਡਾਕਟਰ ਵਾਲੀ ਗਲੀ 'ਚ ਪਾਣੀ ਖੜਾ ਉਹਦੇ ਵਿੱਚ ਦੀ ਚੱਲੋ।
ਅੱਛਾ, ਇਹ ਨਿਸ਼ਾਨੀ ਆ ਉੱਥੇ ਘਰ ਆ।
ਉੱਥੇ ਘਰ ਹੈ, ਉੱਥੇ ਉਹ ਬਾਬੇ ਦਾ ਜਿਹਦੇ ਬੱਕਰੀਆਂ ਰੱਖੀਆਂ।
ਠੀਕ ਹੈ। ਸੋ ਜੇਕਰ ਕਿਸੇ ਨੂੰ ਨਿਸ਼ਾਨ ਨਹੀਂ ਕੋਈ ਭੁੱਲ ਜਾਂਦਾ ਰਿਸ਼ਤੇਦਾਰ, ਬਾਪੂ ਕਹਿੰਦਾ ਵੀ ਸਾਡੇ ਤਾਂ ਇਹੀ ਪਤਾ ਵੀ ਬਲਦੇਵ ਡਾਕਟਰਾਂ ਦੀ ਪਾਣੀ ਵਾਲੀ ਗਲੀ ਦੇ ਵਿੱਚ ਹੀ ਆ ਕਿਸ਼ਤੀ ਦਾ।
ਹਾਂ,
ਬਾਪੂ ਆ ਕਰੇ
ਪਾਣੀ ਵਾਲੀ ਗਲੀ।
ਪੀਂਦੇ ਆ ਪਾਣੀ, ਉਹ ਵੀ ਬਾਈ ਗੰਦਾ ਆਉਂਦਾ ਗਾ ਪਾਣੀ, ਜਮਾਂ ਨਹੀਂ ਸਾਫ਼ ਆਉਂਦਾ ਗਾ। ਉਹ ਬਿਮਾਰ ਹੋ ਤਾਂ ਕਿਸੇ ਦਾ ਢਿੱਡ ਦੁਖਣ ਲੱਗ ਗਿਆ, ਕਿਸੇ ਦਾ ਕੋਈ ਬਿਮਾਰੀ, ਕਿਸੇ ਨੂੰ ਕੁਛ। ਜਦੋਂ ਗੰਦਾ ਪਾਣੀ ਨਾਲ ਰਲ ਕੇ ਆਉਂਦਾ ਗਾ ਤੇ ਪਾਣੀ ਸਾਫ਼ ਆਉਂਦਾ ਹੀ ਨਹੀਂ ਪੀਣ ਵਾਲਾ ਪਾਣੀ। ਆ ਸਾਡੇ ਪਾਣੀ ਦੇ ਥੱਲੇ ਭਰਿਆ ਪਿਆ ਤੇ ਇੰਨੀ ਗੰਦੀ ਮੁਸ਼ਕ ਮਾਰਦੀ ਆ ਪਾਣੀ।
ਸੋ ਪੀਣ ਵਾਲਾ ਪਾਣੀ ਦਾ ਵੀ ਬੁਰਾ ਹਾਲ ਹੈ।
ਹਾਂ, ਤੇ ਫਿਰ ਆਰਓ ਤੋਂ ਲੈ ਕੇ ਆਉਂਦੇ ਹੱਥ ਨਹੀਂ ਜਦੋਂ ਜਵਾਕ ਕੰਮਾਂ ਤੋਂ ਆਉਂਦੇ ਆ ਪਾਣੀ।
ਹਾਂ ਤੇ ਫੇਰ।
ਨਾ ਸਾਈਨ ਕਰਵਾ ਕੇ ਕਾਗਜ਼ ਦੇ ਉੱਤੇ ਤੇ ਫੇਰ ਵੀ ਜਾ ਕੇ ਅਸੀਂ ਉੱਥੇ ਦ- ਦਰਖਾਸਤ ਦਿੱਤੀ ਤੇ ਫੇਰ ਵੀ ਮਤਲਬ ਕੁਛ ਨਹੀਂ ਸਾਡਾ ਬਣਿਆ।
ਹਾਂ। ਐਸਡੀਐਮ ਸਾਹਿਬ ਦੇ।
ਹਾਂਜੀ ਬਾਊ ਜੀ, ਕੀ ਕਹਿਣਾ?
ਬਹੁਤ ਬੁਰਾ ਹਾਲ ਹੈ।
ਹਾਂਜੀ,
ਮਕਾਨ ਡਿੱਗਣ ਵਾਲੇ ਆ, ਤੁਸੀਂ ਜਾ ਕੇ ਦੇਖ ਸਕਦੇ ਹੋ ਕਿੰਨੇ ਕਿੰਨੇ ਦਿਨ ਹੋ ਗਏ ਇੰਨੇ ਇੰਨਾ ਪਾਣੀ ਖੜਾ ਹੈ।
ਕਿੰਨੇ ਦਿਨ ਹੋ ਗਏ ਬਾਊ ਜੀ?
ਇਹ ਦੋ ਮਹੀਨੇ ਹੋ ਚੁੱਕੇ ਜੀ, ਬੁਰਾ ਹਾਲ ਹੈ।
ਠੀਕ ਹੈ।
ਜ਼ਿਆਦਾ ਗਾਹ ਖਾਂਦਾ ਘਰ ਡਿੱਗਣ ਵਾਲੇ ਹੋਏ ਤੇ ਪਾਣੀ ਦਾ ਪਾਣੀ ਡਿੱਗਣ।
ਇਹ ਕਿੰਨੇ ਇੰਚ ਪਾਣੀ ਖੜਾ ਹੈ? ਇਹ ਖੜਾ ਫੁੱਟ ਪਾਣੀ ਤੁਹਾਡੇ ਬਾਹਰ ਚ? ਫੁੱਟ ਤੋਂ ਜ਼ਿਆਦਾ ਹੀ ਖੜਾ ਜੀ। ਠੀਕ ਹੈ,
ਸੜਕਾਂ ਦੇ ਉੱਤੇ ਜਿਹੜੀ
ਠੀਕ ਹੈ ਬਾਊ ਜੀ।